ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵੀ ਤੁਹਾਡੇ ਲਈ ਲੈ ਕੇ ਆਏ ਆ ਵਿਸਾਖੀ ਤੇ ਪੋਇਮ, ਵਿਸਾਖੀ ਤੇ ਕਵਿਤਾ। ਤਾਂ ਬਹੁਤ ਛੋਟੀ ਜਿਹੀ ਕਵਿਤਾ ਹੈ, ਤੁਸੀਂ ਜਲਦੀ ਨਾਲ ਤੁਹਾਡੇ ਜਿਹੜੀ ਹੈ ਯਾਦ ਹੋ ਜਾਏਗੀ। ਜੇਕਰ ਤੁਹਾਨੂੰ ਵੀ ਕਵਿਤਾ ਦੀ ਲੋੜ ਹੈ ਤਾਂ ਇਸ ਵੀਡੀਓ ਨੂੰ ਪੂਰਾ ਦੇਖਿਓ, ਤੁਹਾਨੂੰ ਆਸਾਨ ਕਵਿਤਾ ਤੁਹਾਡੇ ਲਈ ਜਿਹੜੀ ਹੈ ਅੱਜ ਅਪਲੋਡ ਕੀਤੀ ਹੈ। ਤਾਂ ਸ਼ੁਰੂ ਕਰਦੇ ਹਾਂ। ਕਿੰਨਾ ਹੈ ਵਿਸਾਖੀ ਵਾਲਾ ਮੇਲਾ ਭਰਿਆ। ਅਗਲੀ ਲਾਈਨ ਹੈ, ਜਾਏ ਨਾ ਬਾਜ਼ਾਰਾਂ ਵਿੱਚ ਪੈਰ ਧਰਿਆ। ਕਿੰਜ ਹਟਵਾਰੀਆਂ ਨੇ ਪਾਈਆਂ ਹੱਟੀਆਂ, ਦੋਹੀ ਹੱਥੀਂ ਕਰਦੇ ਸਵਾਈਆਂ ਖੱਟੀਆਂ। ਲੱਡੂਆਂ ਜਲੇਬੀਆਂ ਦੇ ਭਰੇ ਥਾਲ ਨੇ, ਖਾਣ ਦੇ ਸ਼ੌਕੀਨ ਖੜ੍ਹੇ ਬੰਨ ਪਾਲ ਨੇ। ਟੋਲੀਆਂ ਬਣਾਈਆਂ ਵੱਖੋ ਵੱਖ ਮੇਲੀਆਂ, ਸੋਭਦੇ ਨੇ ਮੇਲੇ ਸਦਾ ਨਾਲ ਬੇਲੀਆਂ। ਸੀਟੀਆਂ ਸਪੀਕਰਾਂ ਨੇ ਪਾਇਆ ਸ਼ੋਰ ਹੈ, ਸ਼ੋਰ ਨਾਲ ਮੇਲੇ 'ਚ ਆਉਂਦਾ ਲੋਰ ਹੈ। ਫੁੱਲਾਂ ਵਿੱਚੋਂ ਫੁੱਲ ਸੋਭਦੇ ਗੁਲਾਬ ਦੇ, ਮੇਲਿਆਂ 'ਚੋਂ ਮੇਲੇ ਰੰਗਲੇ ਪੰਜਾਬ ਦੇ। ਤਾਂ ਇਹ ਸੀ ਵਿਸਾਖੀ ਦੇ ਮੇਲੇ ਤੇ ਲੇਖ। ਤਾਂ ਇਹ ਸੀ ਵਿਸਾਖੀ ਤੇ ਕਵਿਤਾ। ਤਾਂ ਜੇਕਰ ਤੁਹਾਨੂੰ ਇਹ ਕਵਿਤਾ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ।